ਸਤਿ ਸ਼੍ਰੀ ਅਕਾਲ ਜੀ, Khabarwaale TV ਤੇ ਸੰਗਤਾਂ ਦਾ ਸਵਾਗਤ ਹੈ। ਮੈਂ ਹਾਂ ਪਰਮਿੰਦਰ ਸਿੰਘ ਜੱਟਪੁਰੀ। ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ, ਜਿੱਥੇ ਕਿ ਗੁਰੂ ਸਾਹਿਬ ਦੇ ਪਰਿਵਾਰ ਜਿਹੜਾ ਹੈਗਾ ਅਲੱਗ-ਅਲੱਗ ਹੋ ਗਿਆ ਸੀ, ਕਿਉਂਕਿ ਦੁਸ਼ਮਣ ਧਾੜਵੀ ਜਿਹੜੇ ਹੈਗੇ ਆ, ਧਾੜਵੀਆਂ ਨੇ ਹਮਲਾ ਕਰ ਦਿੱਤਾ ਸੀ। ਧਾੜਵੀ ਕੌਣ ਸੀ? ਔਰੰਗਜ਼ੇਬ ਦੀ ਫੌਜ, ਸ਼ਾਹੀ ਫੌਜ ਤੇ ਪਹਾੜ ਬਾਈ ਧਾਰ ਦੇ ਜਿਹੜੇ ਪਹਾੜੀ ਰਾਜੇ ਆ, ਉਹਨਾਂ ਵੱਲੋਂ ਗਦਾਰੀ ਕੀਤੀ ਗਈ ਸੀ। ਉਹਨਾਂ ਨੇ ਫੌਜਾਂ ਲਾ ਕੇ ਜਾਂਦੀ ਘੇਰਾ ਪਾ ਕੇ ਗੁਰੂ ਸਾਹਿਬ ਦਾ ਕਿਲ੍ਹਾ ਛੁਡਾ ਕੇ, ਯਾਨੀ ਕਿ ਜਦੋਂ ਉਹਨਾਂ ਤੋਂ ਅੱਗੇ ਬਚ ਰਹੇ ਸਨ, ਝੂਠੀਆਂ ਕਸਮਾਂ ਦੇ ਕੇ ਉਹਨਾਂ ਨੇ ਛੁਡਾਇਆ ਕਿਲ੍ਹਾ। ਤੇ ਜਦੋਂ ਗੁਰੂ ਸਾਹਿਬ ਆਪਣੇ ਪਰਿਵਾਰ ਸਮੇਤ ਲੰਘ ਰਹੇ ਸਨ ਤੇ ਉਸ ਸਮੇਂ ਇੱਥੇ ਪਰਿਵਾਰ ਇਸ ਥਾਂ ਤੇ, ਇਹ sarsa nadi ਸੀ, ਇੱਥੇ sarsa nadi ਤੇ ਵਿਛੋੜਾ ਪਿਆ ਸੀ ਪਰਿਵਾਰ ਦਾ। ਤੇ ਕਿਉਂਕਿ ਜੇਕਰ ਗੱਲ ਕਰੀਏ 6 ਪੋਹ ਤੋਂ ਲੱਗ ਕੇ 13 ਪੋਹ ਤੱਕ ਸਿੱਖ ਕੌਮ ਦੇ ਜਿਹੜੇ ਕਿ ਸਿੱਖ ਪੰਥ ਦੇ ਉਸ guru ਦੇ ਜਿਹੜਾ ਹੈਗਾ ਬਹੁਤ ਦੁਖਦਾਈ ਦਿਨ ਨੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਆਮ ਤੌਰ ਤੇ ਜੇਕਰ ਦੇਖਿਆ ਜਾਵੇ ਜਿਹੜਾ ਸਿੱਖ ਸਮਾਜ ਆ, ਸਿੱਖ ਕੌਮ ਆ, ਇਹਨਾਂ ਨੂੰ ਬੈਰਾਗਮਈ ਤੌਰ ਤੇ ਮਨਾਉਂਦੀ ਆ, ਕਿਉਂਕਿ ਪੰਜਾਬ ਸਰਕਾਰ ਵੀ ਡਿਕਲੇਅਰ ਕਰ ਚੁੱਕੀ ਆ ਵੀ ਇਹ ਦਿਨ ਜਿਹੜੇ ਹੈਗੇ ਆ ਬੈਰਾਗਮਈ ਰਹਿਣਗੇ। ਇਹਨਾਂ ਦਿਨਾਂ ਦੇ ਵਿੱਚ ਕੋਈ ਕਲਚਰ ਪ੍ਰੋਗਰਾਮ ਨਹੀਂ ਹੋਏਗਾ, ਨਾ ਹੀ ਕੋਈ ਜਿਹੜਾ ਹੈਗਾ ਕੋਈ ਖੁਸ਼ੀ ਪ੍ਰੋਗਰਾਮ ਵਾਲੇ ਜਿਹੜੇ ਹੈਗੇ ਆ ਦਿਨ ਨਹੀਂ ਹੋਣਗੇ। ਆਪਾਂ ਗੱਲ ਕਰਦੇ ਹਾਂ ਇਸ ਥਾਂ ਦੀ, ਇਸ ਸਥਾਨ ਦੀ, ਜਿਹੜਾ ਪਵਿੱਤਰ ਸਥਾਨ ਇਹ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਗੁਰਦੁਆਰਾ ਤੁਹਾਨੂੰ ਦਿਖਾਈ ਦੇ ਰਿਹਾ, ਉਹ ਬਣਿਆ ਹੋਇਆ, ਉੱਥੇ ਅਸੀਂ ਪਹੁੰਚੇ ਹੋਏ ਹਾਂ। ਆਪਾਂ ਥੋੜ੍ਹਾ ਪਿੱਛੇ ਜਾਈਏ, ਜਦੋਂ guru gobind singh ji ਨੇ ਖਾਲਸਾ 13 ਅਪ੍ਰੈਲ 1699 ਨੂੰ ਖਾਲਸਾ ਪੰਥ ਸਾਜ ਦਿੱਤਾ ਸੀ, ਖਾਲਸਾ ਫੌਜ ਬਣਾ ਦਿੱਤੀ ਸੀ ਔਰ ਪੂਰਾ ਐਨ ਕਿਲ੍ਹਾ ਵੀ ਉਸਾਰ ਦਿੱਤਾ ਸੀ, ਜਿਹੜਾ ਉਹਨਾਂ ਦੇ ਪਿਤਾ guru ਤੇਗ ਬਹਾਦਰ ਵੱਲੋਂ ਜਿਹੜਾ ਆਪਣੀ ਮਾਤਾ ਦੇ ਨਾਮ ਚੱਕ ਮਾਤਾ ਨਾਨਕੀ ਦੇ ਨਾਮ ਤੇ ਜ਼ਮੀਨ ਮੁੱਲ ਲੈ ਕੇ ਬਣਾਇਆ ਸੀ। ਉੱਥੇ ਹੀ guru gobind singh ji ਨੇ ਆਨੰਦਗੜ੍ਹ ਦੇ ਕਿਲ੍ਹੇ ਨੂੰ ਉਸਾਰ ਦਿੱਤਾ ਸੀ ਤੇ ਨਾਲ ਪੰਜ ਕਿਲ੍ਹੇ ਬਣਾ ਦਿੱਤੇ ਸਨ, ਕਿਉਂਕਿ ਅਨੰਦਪੁਰ ਵਾਸੀਆਂ ਦੀ ਜਿਹੜੀ ਹੈਗੀ ਆ ਸੁਰੱਖਿਆ ਵਾਸਤੇ ਗੁਰੂ ਸਾਹਿਬ ਨੇ। ਤਾਂ ਬਾਈ ਧਾਰ ਦੇ ਰਾਜੇ ਜਿਹੜੇ ਹੈਗੇ ਆ ਇਹ ਗੱਲ ਤੋਂ ਔਖੇ ਸੀ, ਔਰ ਕਿਉਂਕਿ ਔਰੰਗਜ਼ੇਬ ਜਿਹੜਾ ਹੈਗਾ ਹਮਲੇ ਕਰਦਾ ਸੀ, ਔਰੰਗਜ਼ੇਬ ਉਹਨਾਂ ਨੂੰ ਮੁਗਲ ਇਸਲਾਮ ਧਰਮ ਜਿਹੜਾ ਹੈਗਾ ਕਬੂਲਣ ਦੇ ਲਈ ਪ੍ਰੈਸ਼ਰ ਪਾ ਰਿਹਾ ਸੀਗਾ, ਪਰ ਉਹ ਜਿਹੜੇ ਬਾਈ ਧਾਰ ਦੇ ਰਾਜੇ ਆ, ਜਿਹੜੇ ਪਹਾੜੀ ਰਾਜੇ ਆ, ਉਹ ਔਰੰਗਜ਼ੇਬ ਨਾਲ ਮਿਲ ਕੇ ਚੱਲ ਰਹੇ ਸਨ। ਉਹਨਾਂ ਦੀਆਂ ਰਿਆਸਤਾਂ ਸੀ ਵੱਖੋ ਵੱਖਰੀਆਂ ਬਣਾਈਆਂ ਹੋਈਆਂ। ਤਾਂ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਉਹਨਾਂ ਨੇ ਔਰੰਗਜ਼ੇਬ ਨੂੰ ਇੱਕ ਚਿੱਠੀ ਲਿਖੀ, ਜਿਸ ਵਿੱਚ ਉਹਨਾਂ ਨੂੰ ਪ੍ਰਪੋਕ ਕੀਤਾ ਗਿਆ ਔਰੰਗਜ਼ੇਬ ਨੂੰ ਵੀ ਇੱਕ ਤੂੰ ਤਾਂ ਕਹਿੰਦਾ ਵੀ ਤੇਰੇ ਨਾਲੋਂ ਤਖਤ ਵੱਡਾ ਕੋਈ ਲਾ ਨਹੀਂ ਸਕਦਾ, ਤੇ ਇਹਨੇ ਉੱਚਾ ਤਖਤ ਲਾਇਆ ਹੈ ਇੱਥੇ guru gobind singh ਆ ਆਨੰਦਗੜ੍ਹ ਦੇ ਵਿੱਚ। ਇਹਨੇ ਇੱਕ ਤੂੰ ਤਾਂ ਕਹਿੰਦਾ ਵੀ ਤੁਸੀਂ ਤਾਂ ਕਹਿੰਦੇ ਹੋ ਵੀ ਮੇਰੇ ਰਾਜ ਦੇ ਵਿੱਚ ਕੋਈ ਜਿਹੜਾ ਹੈਗਾ ਟੋਪੀ ਪਹਿਨ ਸਕਦੇ ਨੇ, ਔਰ ਇਹਨਾਂ ਨੇ ਤਾਂ ਜਿਹੜਾ ਹੈਗਾ ਇੱਕ ਜਿਹੜਾ ਲੋਕਾਂ ਨੂੰ ਦਮਾਲੇ ਹੀ ਜਿਹੜੀਆਂ ਵੱਡੀਆਂ ਵੱਡੀਆਂ ਦਸਤਾਰਾਂ ਦੇ ਦਿੱਤੀਆਂ ਗਈਆਂ ਤਾਜ ਦੇ ਰੂਪ ਦੇ ਵਿੱਚ।
ਔਰ ਨਾਲ ਹੀ ਚਿੱਠੀ ਦੇ ਵਿੱਚ ਜਿਹੜੇ ਬਾਈ ਧਰ ਦੇ ਰਾਜਿਆਂ ਨੇ ਲਿਖਿਆ, ਔਰੰਗਜ਼ੇਬ ਨੂੰ ਚਿੱਠੀ ਲਿਖੀ ਆ, ਉਹਦੇ ਵਿੱਚ ਲਿਖਿਆ ਵੀ ਤੁਸੀਂ ਤਾਂ ਕਹਿੰਦੇ ਆ ਵੀ ਕੋਈ ਘੋੜਿਆਂ ਤੇ ਸਵਾਰੀ ਨਹੀਂ ਕਰ ਸਕਦਾ, ਇੱਥੇ ਤਾਂ ਅਰਬੀ ਤੁਰਕੀ ਘੋੜੇ ਰੱਖੇ ਹੋਏ ਵੱਡੇ ਵੱਡੇ, ਤੇ ਨਾਲ ਹੀ ਇਹ ਨਗਾਰਾ ਵੀ ਵਜਾਉਂਦੇ ਨੇ, ਇਹਨਾਂ ਦਾ ਮਹਾਰਾਜਾ ਤਾਂ ਇਹ ਆ ਇੱਥੋਂ ਦਾ, ਔਰ ਤੂੰ ਮਹਾਰਾਜਾ ਨਹੀਂ। ਉਹ ਤੋਂ ਬਾਅਦ ਦੇ ਵਿੱਚ ਔਰੰਗਜ਼ੇਬ ਪ੍ਰਕੋਪ ਹੋ ਕੇ ਉਸਨੇ ਬਾਈ ਧਾਰ ਦੇ ਰਾਜਿਆਂ ਨੂੰ ਕਿਹਾ ਕੀ ਕੀਤਾ ਜਾਵੇ, ਭਾਵੇਂ ਕਿ ਉਹਨੇ ਪਹਿਲਾਂ ਜਿਹੜਾ ਹੈਗਾ ਸੂਬਾ ਸਰਹੰਦ ਵਜ਼ੀਰ ਖਾਨ ਦੀ ਡਿਊਟੀ ਲਗਾਈ ਸੀ, ਪਰ ਬਾਈ ਧਾਰ ਦੇ ਰਾਜਿਆਂ ਨੇ ਕਿਹਾ ਵੀ ਵਜ਼ੀਰ ਖਾਨ ਦੇ ਵੱਸ ਦੀ ਗੱਲ ਨਹੀਂ ਵੀ ਉਹ ਇਸ ਨੂੰ ਜਿਹੜਾ ਹੈ ਫਕੀਰ ਜਿਹੜਾ ਗੁਰੂ ਨਾਨਕ ਦੇਵ ਦਾ ਜਿਹੜੀ ਗੱਦੀ ਨਸ਼ੀਨ ਆ ਇਹਨੂੰ ਬਖੇੜ ਸਕੇ, ਇਸ ਵਾਸਤੇ ਤੈਨੂੰ ਸ਼ਾਹੀ ਫੌਜ ਭੇਜਣੀ ਪਏਗੀ। ਇਤਿਹਾਸਕਾਰ ਦੱਸਦੇ ਆ। ਫਿਰ ਔਰੰਗਜ਼ੇਬ ਨੇ ਆਪਣੀ ਸ਼ਾਹੀ ਫੌਜ ਉੱਥੋਂ ਭੇਜੀ, ਸ਼ਾਹੀ ਫੌਜ ਦਿੱਲੀ ਤੋਂ ਭੇਜੀ, ਤੇ ਜਿਹੜੀ ਕਿ ਉਹਦਾ ਮੁਕਾਬਲਾ ਕਰਨ ਦੇ ਲਈ 2.25 ਲੱਖ ਦੇ ਕਰੀਬ ਦੱਸਦੇ ਆ ਕਹਿੰਦੇ ਫੌਜ ਸੀਗੀ, ਜਿਨ੍ਹਾਂ ਨੇ ਕਿ ਕਿਲ੍ਹਾ ਆਨੰਦਗੜ੍ਹ ਨੂੰ ਘੇਰਾ ਪਾਇਆ ਹੋਇਆ ਸੀ। ਘੇਰਾ ਪਾ ਲਿਆ, ਪਰ ਕਈ ਮਹੀਨੇ ਲੱਗ ਗਏ, ਪਰ ਉਹਨਾਂ ਦਾ ਜਿਹੜਾ ਹੈਗਾ ਵਾਹ ਨਹੀਂ ਚੱਲੀ guru gobind singh ਤੱਕ ਪਹੁੰਚਣ ਲਈ, ਕਿਉਂਕਿ ਉੱਧਰੋਂ ਜਿਹੜੇ ਹੈਗੇ ਆ, ਉਹ ਜਿਹੜੀ ਉਹਨਾਂ ਦੀ ਫੌਜ ਸੀ ਉਹ ਬਗਾਵਤ ਕਰਨ ਲੱਗੀ ਵੀ ਜਿਹੜਾ ਹੈਗਾ ਵੀ ਇਹ ਤਾਂ ਨਿਕਲ ਨਹੀਂ ਰਹੇ। ਇਹਨਾਂ ਨੇ ਘੇਰਾਬੰਦੀ ਉਲਟ ਢੰਗ ਨਾਲ ਕੀਤੀ। ਉਲਟਾ ਉੱਚੇ ਥਾਂ ਤੇ guru gobind singh ਦਾ ਕਿਲ੍ਹਾ ਸੀ, ਮੋਰਚਾ ਬੰਦੀ ਕੀਤੀ ਹੋਈ ਸੀ ਔਰ ਉਲਟਾ ਨੁਕਸਾਨ ਹੋ ਜਾਂਦਾ ਸੀ ਮੁਗਲ ਫੌਜਾਂ ਦਾ। ਤੇ ਪਰ ਬਾਅਦ ਦੇ ਵਿੱਚ ਉਹਨਾਂ ਨੇ ਵੀ ਸਕੀਮ ਖੇਡੀ। ਔਰੰਗਜ਼ੇਬ ਨੇ ਜਿਹੜਾ ਰੁੱਕਾ ਭੇਜਿਆ, ਚਿੱਠੀ ਭੇਜੀ ਵੀ ਇਸ ਤਰ੍ਹਾਂ ਜਿਹੜਾ ਹੈਗਾ ਵੀ ਤੁਸੀਂ ਫਕੀਰ ਉਹ ਨਹੀਂ ਹੋ ਸਕਦੇ, ਕਿਉਂਕਿ ਤੁਸੀਂ ਫਕੀਰ, ਜਿਹੜੇ ਫਕੀਰ ਹੁੰਦੇ ਨੇ ਉਹ ਕਿਲ੍ਹਿਆਂ 'ਚ ਨਹੀਂ ਰਹਿੰਦੇ ਔਰ ਫੌਜਾਂ ਨਹੀਂ ਰੱਖਦੇ। ਫਕੀਰ ਦਾ ਤਾਂ ਜਿਹੜਾ ਬਸੇਰਾ ਦੁਨੀਆ ਦੇ ਵਿੱਚ ਹੀ ਹੁੰਦੀ ਆ, ਉਹਦੀ ਫਕੀਰ ਦੀ ਮਾਲਾ ਹੀ ਸਹਾਰਾ ਹੁੰਦੀ ਆ। ਔਰੰਗਜ਼ੇਬ ਨੇ ਪੱਤਰ ਰਾਹੀਂ ਕਿਹਾ ਕਿ ਜੇਕਰ ਤੁਸੀਂ ਲੋਕਾਂ ਦੀ ਭਲੀ ਚਾਹੁੰਦੇ ਹੋ, ਕਿਉਂਕਿ ਲੋਕਾਂ ਦਾ ਨੁਕਸਾਨ ਬਹੁਤ ਹੋ ਰਿਹਾ ਫੌਜ ਦੇ ਨਾਲ, ਤਾਂ ਤੁਸੀਂ ਕਿਲ੍ਹਾ ਛੱਡ ਦਿਓ। ਇੱਧਰੋਂ ਬਾਈ ਧਾਰ ਦੇ ਜਿਹੜੇ ਹਿੰਦੂ ਰਾਜੇ ਆ, ਉਹ ਪਹਾੜੀ ਰਾਜੇ, ਉਹਨਾਂ ਨੇ ਵੀ ਝੂਠੀਆਂ ਕਸਮਾਂ ਖਾਧੀਆਂ ਔਰ ਮਿੱਟੀ ਦੇ ਜਿਹੜੇ ਆਟੇ ਦੀ ਕਹਿੰਦੇ ਗਊ ਬਣਾ ਕੇ ਉਹ ਰੱਖੀ ਗਈ ਵੀ ਅਸੀਂ ਇਹਦੀ ਸਹੁੰ ਖਾਂਦੇ ਹਾਂ ਵੀ ਤੁਹਾਨੂੰ ਜਿਹੜਾ ਕਿਲ੍ਹਾ ਛੱਡ ਦਿਓ ਤਾਂ ਲੋਕਾਂ ਦੀ ਜਾਨ ਬਚ ਜਾਵੇਗੀ ਤੇ ਔਰ ਤੁਹਾਨੂੰ ਕੋਈ ਵੀ ਹਮਲਾ ਨਹੀਂ ਕਰੇਗਾ। ਪਰ ਜਦੋਂ guru gobind singh ji, ਭਾਵੇਂ ਕਿ ਉਹਨਾਂ ਦੇ ਸਿੰਘਾਂ ਨੇ ਉਹਨਾਂ ਨੂੰ ਅਪੀਲ ਕੀਤੀ ਕਿ ਗੁਰੂ ਸਾਹਿਬ ਕਿਲ੍ਹਾ ਛੱਡ ਦੇਣਾ ਚਾਹੀਦਾ, ਪਰ ਗੁਰੂਦੇਵ ਆਪਣੇ ਉਹਨਾਂ ਦੇ ਕਹਿਣ ਤੇ, ਮਾਤਾ ਗੁਜਰ ਹੋਣਾਂ ਦੇ ਕਹਿਣ ਤੇ ਕਿਲ੍ਹਾ ਛੱਡਣ ਲਈ ਮਜਬੂਰ ਹੋ ਗਏ। ਕਿਲ੍ਹਾ ਛੱਡ ਕੇ ਜਦੋਂ ਜਿਉਂ ਹੀ ਉਹ ਕੀਰਤਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ, ਕੀਰਤਪੁਰ ਸਾਹਿਬ ਉੱਥੇ ਜਿਹੜਾ ਅੰਮ੍ਰਿਤ ਵੇਲੇ 6-7 ਪੋਹ ਦੀ ਰਾਤ ਨੂੰ ਨਿਕਲੇ ਸਨ, ਤਾਂ ਉਹਨਾਂ ਨੇ ਕਿਹਾ ਵੀ ਆਸਾ ਦੀ ਵਾਰ ਜਿਹੜਾ ਹੈਗਾ ਜ਼ਰੂਰੀ ਕਰਨਾ ਹੈ, ਜਿਸ ਕਰਕੇ ਇਹਦਾ ਜਿਹੜਾ ਪ੍ਰਤਾਪ ਆ ਇਹ ਪੂਰੀ ਫੌਜ ਤੇ, ਖਾਲਸਾ ਫੌਜ ਜਿਹੜੀ ਸਿੱਖਾਂ ਦੀ ਫੌਜ ਆ ਉਹ ਤੇ ਲੱਗੇਗਾ। ਆਸਾ ਦੀ ਵਾਰ ਕਰਕੇ ਜਿਉਂ ਹੀ ਉਹ ਅੱਗੇ ਵਧਣ ਲੱਗੇ, ਬਾਈ ਧਾਰ ਦੇ ਰਾਜਿਆਂ ਔਰ ਜਿਹੜੀ ਔਰੰਗਜ਼ੇਬ ਦੀ ਸ਼ਾਹੀ ਫੌਜ ਆ ਉਹਨਾਂ ਨੇ ਗੁਰੂ ਸਾਹਿਬ ਤੇ ਹਮਲਾ ਕਰ ਦਿੱਤਾ, ਜਿਸ ਵਿੱਚ ਭਾਈ ਉਦੇ ਸਿੰਘ ਹੋਣੀ ਸ਼ਹੀਦ ਹੋ ਗਏ ਤੇ ਬਾਬਾ ਜੀਵਨ ਸਿੰਘ ਦੀ ਉਹਨਾਂ ਨੇ ਡਿਊਟੀ ਲਾਈ। ਬਾਬਾ ਜੀਵਨ ਸਿੰਘ ਜਿਹੜੇ ਕਿ ਭਾਈ ਜੇਤਾ ਜੀ, ਜਿਨ੍ਹਾਂ ਨੂੰ ਰੰਗਰੇਟਾ ਗੁਰੂ ਕਾ ਬੇਟਾ ਦਾ ਖਿਤਾਬ ਦਿੱਤਾ, ਉਹਨਾਂ ਦੀ ਡਿਊਟੀ ਲਗਾਈ ਤੇ ਉਹਨਾਂ ਨੇ ਉੱਥੇ ਮੁਕਾਬਲਾ ਕਰਦਿਆਂ ਮੁਗਲਾਂ ਦੇ ਨਾਲ ਆਪਣਾ ਸ਼ਹਾਦਤ ਦਾ ਜਾਮ ਪੀ ਦਿੱਤਾ ਬਾਬਾ ਜੀਵਨ ਸਿੰਘ ਜੀ ਨੇ। ਇਸ ਤਰ੍ਹਾਂ ਹੀ ਇਤਿਹਾਸਕਾਰ ਦੱਸਦੇ ਆ ਕਿ ਪਰਿਵਾਰ ਤਿੰਨਾਂ ਥਾਈਂ ਵੰਡਿਆ ਗਿਆ, ਜਿਵੇਂ ਕਿ ਮਾਤਾ ਗੁਜਰ ਕੌਰ ਛੋਟੇ ਸਾਹਿਬਜ਼ਾਦੇ ਜੋਰਾਵਰ ਸਿੰਘ ਤੇ ਫਤਿਹ ਸਿੰਘ ਨੂੰ ਨਾਲ ਲੈ ਕੇ ਉਹ ਬਿਖਰ ਗਏ। ਇਸੇ ਤਰ੍ਹਾਂ ਹੀ guru gobind singh ji ਵੱਡੇ ਸਾਹਿਬਜ਼ਾਦਿਆਂ ਦੇ ਨਾਲ ਅਜੀਤ ਸਿੰਘ ਤੇ ਜੁਝਾਰ ਸਿੰਘ ਦੇ ਨਾਲ ਉਹ ਵੱਖ ਹੋ ਗਏ। ਉਧਰੋਂ ਮਾਤਾ ਸੁੰਦਰ ਕੌਰ, ਸਾਹਿਬ ਕੌਰ, ਉਹ ਜਿਹੜੇ ਹੈਗੇ ਆ ਭਾਈ ਜੀਵਨ ਸਿੰਘ ਦੇ ਹੁਣਾਂ ਦੇ ਨਾਲ ਮੋਰਚੇ ਦੇ ਨਾਲ ਉਹ ਵੱਖਰੇ ਵਿਖਰ ਗਏ, ਜਿਨ੍ਹਾਂ ਨੂੰ ਕਿ ਦਿੱਲੀ ਪਹੁੰਚਾਇਆ ਗਿਆ ਬਾਅਦ ਵਿੱਚ। ਵਿਛੜੇ ਤਾਂ ਕਿਉਂਕਿ sarsa nadi ਦਾ ਜਿਹੜਾ ਵਹਾਅ ਪਾਣੀ ਦਾ ਇੰਨਾ ਚੜ੍ਹ ਗਿਆ ਸੀ, ਕਿਉਂਕਿ ਅਲੱਗ ਥਲੱਗ ਹੋਣਾ ਪਿਆ। ਉਧਰੋਂ ਦੁਸ਼ਮਣਾਂ ਨੇ ਜਿਹੜਾ ਹੈਗਾ ਹਮਲਾ ਕਰ ਦਿੱਤਾ ਸੀ। ਇਸ ਕਰਕੇ guru ਦਾ ਪਰਿਵਾਰ ਇਸ ਸਥਾਨ ਤੇ ਖੇਰੂੰ ਖੇਰੂੰ ਹੋ ਗਿਆ ਤੇ ਇਹ ਇਸ ਸਥਾਨ ਤੇ ਜਿਹੜਾ ਹੁਣ ਪਰਿਵਾਰ ਵਿਛੋੜਾ ਸਾਹਿਬ ਗੁਰਦੁਆਰਾ ਸੁਸ਼ੋਭਿਤ ਆ, ਜਿੱਥੇ ਦੂਰੋਂ ਦੂਰੋਂ ਸਿੱਖ ਸੰਗਤਾਂ ਆਉਂਦੀਆਂ ਨੇ, ਨਤਮਸਤਕ ਹੁੰਦੀਆਂ ਨੇ। ਆਹ ਦਿਨ ਜਿਹੜੇ ਹੈਗੇ ਆ ਉਹਨਾਂ ਨੂੰ ਜਿਹੜੇ ਹੈਗੇ ਆ ਲੋਕ guru ਸਾਹਿਬ ਨੂੰ, guru ਸਾਹਿਬ ਦੇ ਛੋਟੇ ਸਾਹਿਬਜ਼ਾਦਿਆਂ ਨੂੰ, guru ਸਾਹਿਬ ਦੇ ਪਰਿਵਾਰ ਨੂੰ ਇੱਥੇ ਪਹੁੰਚ ਕੇ ਸ਼ਰਧਾ ਦੇ ਫੁੱਲ ਭੇਟ ਕਰਦੇ ਨੇ। ਮੈਨੂੰ ਦਿਓ ਇਜਾਜ਼ਤ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।